ਗੱਲ ਸੁਣ।
ਹਾਂਜੀ।
ਦੀਦੀ ਤੇਰੀ ਘਰੇ ਆ?
ਹਾਂਜੀ, ਘਰੇ ਆ।
ਜਾ ਆਵਾਜ਼ ਮਾਰ।
ਦੀਦੀ, ਦੀਦੀ, ਦੀਦੀ। ਹਾਂਜੀ, ਘਰੇ ਆ, ਜਾਓ ਮਿਲ ਲਓ ਤੁਸੀਂ।
ਰਾਜਵਿੰਦਰ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਜੀ। ਕੁਛ ਵੀ ਨਹੀਂ ਮੈਂ ਤੇ।
ਅੱਛਾ, ਪ੍ਰੀਤ ਨਹੀਂ ਆਈ ਇੱਧਰ?
ਨਹੀਂ, ਇੱਧਰ ਤੇ ਨਹੀਂ ਆਈ ਪ੍ਰੀਤ।
ਅੱਛਾ, ਮੈਂ ਵੇਖਣ ਡਈ, ਪਤਾ ਨਹੀਂ ਕਦੋਂ ਦੀ ਨਿਕਲੀ, ਕਿੱਧਰ ਨੂੰ ਚਲ ਗਈ ਉਹ।
ਤੁਸੀਂ ਫੋਨ ਲਾ ਲੈਣਾ ਸੀ।
ਲੈ, ਆਹ ਗੱਲ ਤੇ ਮੇਰੇ ਦਿਮਾਗ 'ਚ ਹੀ ਨਹੀਂ ਆਈ। ਤੇਰੇ ਵੱਲ ਆ ਗਈ ਆ, ਇਹਨਾਂ ਨਹੀਂ ਸੋਚਿਆ ਫੋਨ ਕਰ ਲਾਂ। ਚੱਲ ਕੋਈ ਨਹੀਂ, ਮੈਂ ਫੋਨ ਲਾ ਲੈਨੀ।
ਠੀਕ ਆ।
ਫੋਨ ਲਾ ਲਾ ਤੇ ਮੈਂ ਹਾਰ ਹੋ ਗਈ, ਫੋਨ ਤੇ ਬੰਦ ਆਉਣ ਡਿਆ। ਜੇ ਤੇ ਵੱਲ ਵੀ ਨਹੀਂ ਆਈ, ਇਹ ਗਈ ਤੇ ਗਈ ਕਿੱਥੇ? ਹਾਏ ਰੱਬਾ, ਸ਼ਾਮਾਂ ਪੈ ਗਈਆਂ, ਕਿੱਥੇ ਹੋਊਗੀ ਮੇਰੀ ਧੀ? ਆ ਵੇਲਾ ਆ ਗਿਆ। ਸੱਚਾ ਪਾਤਸ਼ਾਹ, ਮੇਰੀ ਧੀ ਦੇ ਅੰਗ ਸੰਗ ਸਹਾਈ ਹੋ ਕੇ ਰਹੀਂ। ਸੱਚੇ ਪਾਤਸ਼ਾਹ, ਰਾਜੀ ਖੁਸ਼ੀ ਘਰ ਆ ਜਾਏ ਮਹਾਰਾਜ। ਆ ਕੀ ਹੈ?
ਮੰਮੀ, ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਵਿੱਕੀ ਨਾਲ ਪਿਆਰ ਕਰਦੀ ਹਾਂ ਅਤੇ ਉਹਦੇ ਨਾਲ ਹੀ ਵਿਆਹ ਕਰਵਾਉਣਾ ਵਾ, ਪਰ ਤੁਸੀਂ ਦੋਵਾਂ ਜੀਆਂ ਨੇ ਨਾ ਆਪਣੀ ਜਿੱਦ ਨਹੀਂ ਛੱਡੀ। ਤੁਸੀਂ ਮੇਰੀ ਇੱਕ ਨਹੀਂ ਮੰਨੀ। ਬੱਚਿਆਂ ਦੀ ਖੁਸ਼ੀ ਵਿੱਚ ਮਾਂ ਪਿਓ ਦੀ ਖੁਸ਼ੀ ਹੁੰਦੀ ਆ, ਪਰ ਨਹੀਂ, ਤੁਸੀਂ ਇਹ ਚੀਜ਼ ਨੂੰ ਜ਼ਰੂਰੀ ਸਮਝਿਆ ਹੀ ਨਹੀਂ। ਇਸੇ ਮਜਬੂਰੀ ਕਰਕੇ ਨਾ ਮੈਨੂੰ ਮਜਬੂਰਨ ਹੋ ਕੇ ਇਹ ਘਰ ਛੱਡਣਾ ਪੈਣ ਡਿਆ ਵਾ ਅਤੇ ਮੈਂ ਵਿੱਕੀ ਦੇ ਨਾਲ ਚੱਲੀ ਹਾਂ।
ਹਾਏ ਰੱਬਾ, ਪ੍ਰੀਤ, ਇਹ ਤੂੰ ਕੀ ਕੀਤਾ? ਇਹ ਤੂੰ ਕੀ ਕੀਤਾ ਪ੍ਰੀਤ? ਤੂੰ ਐਡਾ ਵੱਡਾ ਗਲਤ ਕਦਮ ਚੁੱਕ ਲਿਆ, ਸਾਡੇ ਬਾਰੇ ਇੱਕ ਵਾਰ ਨਹੀਂ ਸੋਚਿਆ। ਹਾਏ, ਮੈਂ ਤਾਂ ਪਿਓ ਨੂੰ ਕੀ ਕਹੂੰਗੀ? ਹਾਏ, ਲੋਕਾਂ ਨੂੰ ਕੀ ਕਵਾਂਗੇ? ਹਾਏ, ਮੈਂ ਤੈਨੂੰ ਕਦੋਂ ਦੀ ਉਡੀਕਣ ਡਈ। ਪ੍ਰੀਤ, ਤੂੰ ਇਹ ਕੀ ਕੀਤਾ? ਹਾਏ ਰੱਬਾ, ਹਾਏ, ਹੁਣ ਕੀ ਹੋਊਗਾ? ਹਾਏ, ਮੈਂ ਤੇ ਪਿਓ ਨੂੰ ਕੀ ਜਵਾਬ ਦਊਂਗੀ? ਨਹੀਂ, ਮੇਰੀ ਧੀ ਇੱਦਾਂ ਨਹੀਂ ਕਰ ਸਕਦੀ। ਮੇਰੀ ਪ੍ਰੀਤ ਇੱਦਾਂ ਨਹੀਂ ਕਰ ਸਕਦੀ। ਪ੍ਰੀਤ ਮੇਰੇ ਨਾਲ ਬਹੁਤ ਪਿਆਰ ਕਰਦੀ ਆ। ਪ੍ਰੀਤ ਇੱਦਾਂ ਨਹੀਂ ਕਰ ਸਕਦੀ।
ਇੰਨੀ ਝੂਠੀ ਰਾਜਵਿੰਦਰ, ਕਹਿੰਦੀ ਮੈਨੂੰ ਇਹ ਕੁਛ ਪਤਾ ਹੀ ਨਹੀਂ ਆ। ਹੁਣੇ ਜਾਨੀ ਆ ਨਾ, ਪੁੱਛ ਕੇ ਆਉਣੀ ਇਹਨੂੰ ਸਾਰਾ। ਪਰ ਨਹੀਂ, ਹੁਣ ਤੇ ਹਨੇਰਾ ਹੋਣ ਡਿਆ, ਐਲੇ ਕਿਹੜੇ ਖੂਹ 'ਚ ਪਾਉਂਗੀ। ਏਦਾਂ ਕਰਨੀ, ਸਵੇਰੇ ਜਾਊਂਗੀ ਤੈਨੂੰ ਸਾਰਾ ਕੁਝ ਪੁੱਛ ਕੇ ਆਉਂਗੀ। ਮੈਨੂੰ ਸਾਰਾ ਪਤਾ ਵੀ ਕਿੱਥੇ ਗਈ ਤੇ ਕਿਹਦੇ ਨਾਲ ਗਈ ਆ। ਬੀਬੀ, ਰਾਜਵਿੰਦਰ ਕਿੱਥੇ ਆ?
ਪੁੱਤ, ਹੌਸਲੇ ਨਾਲ ਪੁੱਛ ਤੂੰ ਤੇ ਗਰਮੀ ਬੜੀ ਆ, ਇੱਥੇ ਘਰੇ ਹੀ ਆ।
ਹੈ ਨੀ ਪ੍ਰੀਤ ਕਿੱਥੇ ਆ?
ਮੈਨੂੰ ਕੀ ਪਤਾ ਆਂਟੀ ਕਿੱਥੇ ਆ?
ਤੂੰ ਮੈਨੂੰ ਨਹੀਂ ਪਤਾ ਕੱਖ ਨਹੀਂ ਆ? ਮੈਂ ਨਹੀਂ, ਸਾਰਾ ਕਸੂਰ ਹੀ ਤੇਰਾ ਵਾ, ਤੂੰ ਕਢਾਇਆ ਉਹਨੂੰ। ਬੰਦਿਆਂ ਵਾਂਗੂ ਦੱਸ ਦੇ, ਨਹੀਂ ਤੇ ਮੈਨੂੰ ਹੋਰ ਵੀ ਤਰੀਕੇ ਆਉਂਦੇ ਆ। ਘਰੋਂ ਜਿੱਦਣ ਆਈ ਆ, ਤੇਰਾ ਨਾਂ ਲੈ ਕੇ ਆਈ ਆ ਵੀ ਮੈਂ ਉਹਦੇ ਕੋਲ ਚੱਲੀ ਆ, ਤੇ ਤੂੰ ਕਹੀ ਜਾਨੀ ਮੈਨੂੰ ਪਤਾ ਕੱਖ ਨਹੀਂ ਆ। ਨਿੱਕੀ ਨਿੱਕੀ ਗੱਲ ਉਹਦੀ ਤੇਰੇ ਨਾਲ ਹੁੰਦੀ ਸੀ ਫੋਨ ਤੇ, ਸਾਰਾ ਦਿਨ ਮੁਣ ਮੁਣ ਕਰਦੀਆਂ ਰਹਿੰਦੀਆਂ ਸੀ ਤੁਸੀਂ ਦੋਵੇਂ ਜਾਣੀਆਂ। ਬਾਜ਼ਾਰ ਜਾਣਾ, ਕਿਤੇ ਘਰ ਆਉਣਾ ਜਾਣਾ, ਕਿ ਵਿਆਹ ਸ਼ਾਦੀ ਜਾਣਾ, ਤੇ ਇਕੱਠੀਆਂ ਆਉਂਦੀਆਂ ਸੀ ਤੇ ਇਕੱਠੀਆਂ ਜਾਂਦੀਆਂ ਸੀ। ਇੱਕ ਗੱਲ ਹੀ ਤੁਹਾਡੀ, ਪਤਾ ਤੈਨੂੰ ਸਾਰਾ ਵਾ, ਆਪ ਹੀ ਦੱਸ ਦੇ ਮੈਨੂੰ ਵੀ ਉਹ ਕਿੱਥੇ ਹੈਗੀ ਆ।
ਮੈਨੂੰ ਨਹੀਂ ਪਤਾ ਕਿੱਥੇ, ਸਿਰਫ ਮੈਨੂੰ ਇੰਨਾ ਪਤਾ ਕਿ ਉਹ ਫੋਨ ਤੇ ਕਿਸੇ ਮੁੰਡੇ ਨਾਲ ਗੱਲ ਕਰਦੀ ਹੁੰਦੀ ਸੀ। ਇਦੂ ਵੱਧ ਮੈਨੂੰ ਕੁਛ ਨਹੀਂ ਪਤਾ ਕਿ ਉਹ ਕਿੱਥੇ ਆ।
ਜੇ ਤੈਨੂੰ ਇੰਨਾ ਪਤਾ ਵਾ ਨਾ ਵੀ ਇਹ ਫੋਨ ਤੇ ਕਿਸੇ ਮੁੰਡੇ ਨਾਲ ਗੱਲ ਕਰਦੀ ਤੇ ਕਿਹਦੇ ਨਾਲ ਕਰਦੀ ਤੇ ਕਿੱਥੇ ਦਾ ਕੌਣ ਵਾ ਤੇ ਕਿੱਥੇ ਗਈ, ਤੈਨੂੰ ਸਾਰਾ ਪਤਾ ਵਾ। ਮੈਂ ਇੱਥੇ ਪਰਚਾ ਜੋ ਤੇਰੇ ਤੇ ਕਰਾਇਆ ਨਾ, ਤੇ ਮੁੜ ਕੇ ਵੱਡੀ ਵੱਡੀ ਹੋਊਗੀ। ਬੰਦਿਆਂ ਨੂੰ ਆਪੇ ਸੱਚ ਦੱਸ ਦੇ ਜੋ ਕੁਝ ਵੀ ਹੈਗਾ ਵਾ।
ਮੈਨੂੰ ਸੱਚੀ ਨਹੀਂ ਪਤਾ ਵੀ ਉਹ ਕਿੱਥੇ ਹੈਗੀ, ਜਿੰਨਾ ਕਿ ਮੈਨੂੰ ਪਤਾ ਸੀ ਮੈਂ ਤੁਹਾਨੂੰ ਦੱਸਤਾ ਵਾ।
ਰਾਜਵਿੰਦਰ, ਝੂਠ ਨਾ ਬੋਲ, ਅਸੀਂ ਖਪੇ ਫਿਰਨ ਡਏ ਆ। ਮੈਨੂੰ ਸੱਚ ਦੱਸ ਤੇ ਕਿੱਥੇ ਗਈ ਆ ਇਹ ਦੱਸ, ਤੈਨੂੰ ਸਾਰਾ ਪਤਾ ਵਾ। ਨਾ ਤੇ ਤੇਰਾ ਮਾਂ ਪਿਓ ਆ ਤੇ ਨਾ ਤੈਨੂੰ ਕਿਸੇ ਦਾ ਡਰ ਚੁੱਕਰ ਆ। ਤੂੰ ਤੁਰੀ ਫਿਰ ਹਾਂ ਜਿੱਥੇ ਤੁਰੀ ਫਿਰਨਾ ਵਾ। ਤੇ ਮੇਰੀ ਕੁੜੀ ਦੀਆਂ ਜੜ੍ਹਾਂ 'ਚ ਕਿਉਂ ਬੈਠੀ ਆ? ਤੇਰੀ ਬਹਿਣੀ ਬਹਿ ਗਈ ਆ, ਉਹ ਭੱਜ ਗਈ ਆ ਕਿਸੇ ਦੇ ਨਾਲ। ਤੇ ਮੈਨੂੰ ਸੱਚ ਸੱਚ ਦੱਸ ਦੇ, ਜੋ ਕਰਾਇਆ ਤੂੰ ਕਰਾਇਆ, ਤੇਰੀ ਪੂਰੀ ਸ਼ਹਿ ਵਾ।
ਹੈ ਨੀ, ਮੇਰੀ ਪੋਤੀ ਦੇ ਦੁਆਲੇ ਹੋਣ ਦੀ ਕੋਈ ਲੋੜ ਨੀ ਗੀ। ਜੋ ਭੱਜੀ ਤੇ ਤੇਰੀ ਕੁੜੀ ਆ, ਤੇ ਇਹਦੇ ਨਾਲ ਤੂੰ ਇੰਨੀਆਂ ਗੱਲਾਂ ਕਰੀ ਜਾਂਦੀ, ਖਾਮ ਖਾ ਕਰੀ ਜਾਂਦੀ। ਤੂੰ ਤੇ ਉਹਨੂੰ ਸੱਤੋਂ ਪੰਜੇ ਚ ਪਾ ਦਿੱਤਾ ਵਾ, ਉਹਨੂੰ ਤੇ ਗਾੜੀ ਕੋਈ ਗੱਲ ਨਹੀਂ ਆਉਣ ਡਈ।
ਗੱਲ ਇਹਨੂੰ ਕੀ ਆਉਣੀ ਹੁਣ? ਗੱਲ ਕਰਨ ਜੋਗੀ ਹੈ ਨਹੀਂ ਇਹਨੂੰ, ਆਪਣੀਆਂ ਕਰਤੂਤਾਂ ਦਾ ਪਤਾ ਵਾ।
ਹੈ ਕਾਹਦੀਆਂ?
ਇਹਨਾਂ ਦੋਵਾਂ ਦੀ ਬੀਬੀ ਇੱਕ ਗੱਲ ਹੀ ਤੇ ਇਹਦਾ ਪੂਰਾ ਹੱਥ ਵਾ ਉਹਨੂੰ ਭਜਾਉਣ ਦੇ ਵਿੱਚ। ਮੈਂ ਕਹਿਣ ਡਈ ਆ ਵੀ ਮੈਂ ਪਰਚਾ ਦੇ ਦੇਣਾ ਥਾਣੇ ਤੇ ਸਿੱਧਾ ਸਿੱਧਾ ਨਾਂ ਲਾ ਦੇਣਾ ਹੀ।
ਕਰਤੂਤਾਂ ਤੇ ਤੇਰੀ ਕੁੜੀ ਦੀਆਂ ਮਾੜੀਆਂ ਨੇ, ਉਹਦੀਆਂ ਕਿਉਂ ਮਾੜੀਆਂ ਨੇ? ਉਹਦੇ ਆਪਣੇ ਘਰ ਬੈਠੀ ਆ, ਕਿਤੇ ਆਵੇ ਨਾ, ਕਿਤੇ ਜਾਵੇ ਨਾ, ਕਿਤੇ ਕੁਛ ਨਾ, ਇੱਕ ਗੱਲ ਉਹਨੂੰ ਕਿੱਦਾਂ ਆਉਣੀ?
ਇਹਨੂੰ ਕੀ ਲੋੜ ਹੁਣ ਆਉਣ ਜਾਣ ਦੀ?
ਬਥੇਰਾ ਉਂਝੀ ਜਾਂਦੀ ਰਹੀ ਆ, ਇਹਦਾ ਤਾਂ ਕੌਡੀ ਫੇੜਾ ਰਿਹਾ ਸਾਡੇ ਘਰ। ਉੱਠੀ ਤੇ ਫੋਨ ਲਾਤਾ, ਆ ਜਾ, ਉੱਠੀ ਤੇ ਫੋਨ ਲਾਤਾ, ਸਾਰਾ ਕੁਝ ਕਰ ਕਰਾ ਕੇ ਤੇ ਆਪ ਹੁਣ ਬੈਠੀ ਭੱਜੂਗੀ ਆਪ ਵੀ, ਜਿੱਦਾਂ ਦੀਆਂ ਇਹਦੀਆਂ ਕਰਤੂਤਾਂ ਇਹ ਆਪ ਵੀ ਭੱਜੂਗੀ।
ਐਵੇਂ ਰਿਹਾ ਵਾ। ਭੱਜੂ ਨਹੀਂ ਭੱਜਦੀ। ਮੇਰੀ ਗੱਲ ਸੁਣ, ਤੇਰੀ ਕੁੜੀ ਦੀਆਂ ਆਪਣੀਆਂ ਕਰਤੂਤਾਂ ਨਹੀਂ ਚੰਗੀਆਂ ਤੇ ਤਾਂ ਕਰਕੇ ਚਲੀ ਗਈ ਆ ਨਾ। ਇਹਨੂੰ ਕਿਹਨੂੰ ਤੇ ਜੇ
ਤੂੰ ਮੇਰੀ ਕੁੜੀ ਦੀਆਂ ਕਰਤੂਤਾਂ ਮਾੜੀਆਂ ਕਿੱਥੇ ਵੇਖੀਆਂ ਸੀ ਪਹਿਲਾਂ? ਜਦੋਂ ਦੀ ਇਹਦੇ ਨਾਲ ਬਹਿਣ ਖਲੋਣ ਲੱਗੀ ਨਾ, ਇਹਨਾਂ ਆਉਣ ਜਾਣ ਲੱਗੀ ਆ, ਉਦੋਂ ਦੇ ਉਹਦੇ ਹੋਸ਼ੋ ਹਵਾਸ ਉੱਡੇ ਆ।
ਐਵੇਂ ਉਦੋਂ ਦੇ ਉੱਡੇ ਆ, ਉਹ ਪਹਿਲਾਂ ਹੀ ਖਰਾਬ ਸੀਗੀ।
ਪੁੱਛ ਇਹਨੂੰ ਕਿਉਂ ਖਰਾਬ ਹੀ, ਕਿਹੜੀ ਗੱਲੋਂ ਖਰਾਬ ਆ?
ਪੁੱਛਿਆ ਵਾ।
ਚੁੱਪ ਕਰਕੇ ਬੈਠੀ, ਗੁਣਗੁਣੇ ਵਰਗਾ ਮੂੰਹ ਬਣਾਇਆ, ਦੱਸ ਇਹਨਾਂ ਨੂੰ।
ਕਿੱਦਾਂ ਦੱਸਿਓ ਇਹਨਾਂ ਨੂੰ? ਕੋਈ ਗੱਲ ਦਾ ਪਤਾ ਹੋਏ ਤੇ ਉਹ ਦੱਸੇ ਨਾ।
ਮੈਨੂੰ ਨਾ ਥੇ ਪਤਾ, ਦੱਸ ਕੌਣ ਹੀ ਮੁੰਡਾ, ਕਿਹਦੇ ਨਾਲ ਗੱਲਬਾਤ ਕਰਦੀ, ਇਹਨੂੰ ਕਿਹੜਾ ਪਤਾ ਨਹੀਂ ਆ?
ਇਹਨੂੰ ਨਹੀਂ ਪਤਾ ਤੇ ਤਾਂ ਹੀ ਕਰਕੇ ਚੁੱਪ ਕੀਤੀ। ਜੇ ਪਤਾ ਹੋਏ ਤੇ ਬਾਰੇ ਨਾ ਤਾਂ ਉਹਨੂੰ ਕੀ ਲੋੜ ਤੇਰੀਆਂ ਇੰਨੀਆਂ ਗੱਲਾਂ ਕਰਵਾਉਣ ਦੀ?
ਇਹਦੇ ਦਿਨ ਰਾਤ ਫੋਨ ਆਉਂਦੇ ਜਾਂਦੇ ਹੀ ਉਹਨੂੰ।
ਮੈਨੂੰ ਨਹੀਂ ਕੁਛ ਵੀ ਪਤਾ ਹੈਗਾ, ਪਰ ਇੱਕ ਸ਼ੇਰੇ ਦਾ ਦੋਸਤ ਹੀ, ਉਹਦੇ ਨਾਲ ਇਹ ਗੱਲ ਕਰਦੀ ਹੁੰਦੀ ਸੀ। ਹੁਣ ਮੈਨੂੰ ਨਹੀਂ ਪਤਾ ਸੀ ਉਹਦੇ ਨਾਲ ਗਈ ਆ ਕਿ ਕਿੱਥੇ ਗਈ ਆ। ਇਦੋਂ ਵੱਧ ਮੈਨੂੰ ਕੁਛ ਨਹੀਂ ਪਤਾ।
ਆ ਵੇਖ ਲੋ, ਸੁਣ ਲੋ, ਜੇ ਤੈਨੂੰ ਇੰਨਾ ਪਤਾ ਸੀ ਨਾ ਵੀ ਉਹ ਸ਼ੇਰੇ ਦੇ ਦੋਸਤ ਨਾਲ ਗੱਲ ਕਰਦੀ ਸੀ, ਤੇ ਤੈਨੂੰ ਇਹ ਵੀ ਪਤਾ ਵਾ ਵੀ ਕਿੱਥੇ ਗਈ ਤੇ ਕਿੱਦਾਂ ਗਈ ਆ। ਇਹ ਰਲੀ ਭੁਗਤ ਸਾਰੀ ਇੱਕੋ ਜਿਹੀ ਆ। ਹੁਣ ਲਾ ਆਪਣੇ ਯਾਰ ਨੂੰ ਫੋਨ ਉਹਨੂੰ ਤੇ ਉਹਨੂੰ ਕਹਿ ਪਤਾ ਕਰੇ ਸਾਰਾ, ਨਹੀਂ ਤੇ ਦੇ ਕੇ ਰਿਪੋਰਟ ਨਾ ਤੇ ਸਾਰੇ ਵਿੱਚੇ ਵਲੇਟ ਦੇਣੇ ਆ। ਐ ਦੱਸਣਾ ਵੇਖੀ ਤੁਸੀਂ।
ਮੈਨੂੰ ਕਿਹੜਾ ਪਤਾ ਸੀ ਉਹ ਮੁੰਡਾ ਕਿੱਥੋਂ ਦਾ ਕਿੱਥੋਂ ਦਾ ਨਹੀਂ।
ਤੈਨੂੰ ਇੰਨਾ ਪਤਾ ਸੀ ਵੀ ਫੋਨਾਂ ਤੇ ਗੱਲਾਂ ਕਰਾਉਣੀਆਂ ਵਾ, ਦਿਨ ਰਾਤ ਮੁਣ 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 ਲੱਗੀ ਰਹਿੰਦੀ। ਮੈਨੂੰ ਨਹੀਂ ਪਤਾ ਤੂੰ ਕਿਹੜੀ ਨੀਤ ਨਾਲ ਘਰ ਆਉਂਦੀ ਆ। ਮੈਂ ਤਾਂ ਇੰਨਾ ਵਿਸ਼ਵਾਸ ਕਰਕੇ ਕੁੜੀ ਨੂੰ ਤੇਰੇ ਨਾਲ ਘਲਾ ਦਿੰਦੀ ਰਹੀ ਆ।
ਤੇ ਮੈਂ ਕਿਹੜਾ ਉਹਨੂੰ ਕਿਹਾ ਸੀ ਗੱਲਾਂ ਕਰਨ ਨੂੰ, ਗੱਲਾਂ ਤੇ ਉਹ ਆਪ ਕਰਦੀ ਸੀ।
ਇੱਥੇ ਚੁੱਪ ਕਰ ਜਾ, ਬਹੁਤੀਆਂ ਗੱਲਾਂ ਨਾ ਕਰ। ਫੋਨ ਲਾ ਤੇ ਮੈਨੂੰ ਮੁੰਡੇ ਦਾ ਐਡਰੈਸ ਲੈ ਕੇ ਦੇ।
ਹੈਲੋ, ਕੀ ਹਾਲ ਚਾਲ ਆ? ਹਾਂਜੀ ਵਧੀਆ। ਮੇਰੀ ਗੱਲ ਸੁਣੋ, ਵਿੱਕੀ ਦਾ ਭਲਾ ਪਿੰਡ ਕਿਹੜਾ ਵਾ? ਕੁੱਖ ਨਹੀਂ, ਉੱਦਾਂ ਪੁੱਛਣ ਦੀ ਆ, ਬਾਅਦ ਚ ਤੁਹਾਨੂੰ ਦੱਸੂੰਗੀ ਸਾਰੀ ਗੱਲਬਾਤ। ਤੁਸੀਂ ਮੈਨੂੰ ਉਹਦੇ ਪਿੰਡ ਦਾ ਨਾਂ ਦੱਸੋ ਕੀ ਆ। ਹੈਂ, ਚਲੋ ਠੀਕ ਆ ਫਿਰ। ਮੇਰੀ ਗੱਲ ਹੋਈ ਆ ਸ਼ੇਰੇ ਨਾਲ, ਉਹਨੇ ਮੈਨੂੰ ਇੰਨਾ ਹੀ ਦੱਸਿਆ ਵਾ ਕਿ ਉਹਦਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਵਾ, ਆਹ ਕੀ ਆਪਣਾ ਹਰਚੋਵਾਲ ਦੇ ਲਾਗੇ ਮੂੜਾ ਪਿੰਡ ਵਾ।
ਉਹ ਤੇ ਮੈਂ ਲੱਭ ਹੀ ਲਵਾਂਗੀ, ਤੇਰੇ ਨਾਲ ਤੇ ਮੈਂ ਬਾਅਦ ਚ ਗੱਲ ਕਰੂੰਗੀ।
ਮਾਰਾਂ ਤੇਰੇ ਮੂੰਹ ਦੇ ਚਪੇੜ, ਤੂੰ ਤੇ ਮੇਰੀ ਬੇਇੱਜ਼ਤੀ ਕਰਾ ਕੇ ਰੱਖ ਦਿੱਤੀ ਆ। ਜੇ ਤੈਨੂੰ ਪਹਿਲਾਂ ਪਤਾ ਹੈਗਾ ਤੇ ਤੂੰ ਪਹਿਲਾਂ ਹੀ ਉਹਨੂੰ ਦੱਸ ਦਿੰਦੀ ਕਿ ਮੇਰੀ ਜ਼ਰੂਰ ਕੁੱਤੇ ਖਾਣੀ ਕਰਾਉਣੀ ਸੀਗੀ ਉਹਨਾਂ ਦੇ ਕੋਲੋਂ। ਇੰਨਾ ਹੀ ਤੁਸੀਂ ਤਾਂ ਕਿਤੇ ਕਮਾਲ ਕਰ ਦਿੱਤੀ ਆ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਥੱਲੇ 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 ਪਿੰਨੀਆਂ ਵੱਢੀ ਜਾਂਦੀਆਂ ਈ ਓ। ਨਾ ਪਤਾ ਲੱਗਦਾ ਕਿਹੜੇ ਮੁੰਡੇ ਨਾਲ ਗੱਲ ਕਰਦੀਆਂ, ਮੂੰਹ ਚੁੱਕੀ, ਨਾ ਪਤਾ ਲੱਗਦਾ ਕੋਈ ਤਾਂ ਉਹ।
ਬੀਜੀ, ਮੈਂ ਨਹੀਂ ਕਿਸੇ ਮੁੰਡੇ ਨਾਲ ਗੱਲ ਕਰਦੀ, ਉਹ ਤੇ ਮੁੰਡਾ ਮੇਰੇ ਨਾਲ ਪੜ੍ਹਦਾ ਸੀ ਤੇ ਤਾਂ ਕਰਕੇ ਮਾੜੀ ਮੋਟੀ ਗੱਲ ਕਰ ਲਈ ਦੀ, ਉੱਦਾਂ ਤਾਂ ਕੋਈ ਗੱਲਬਾਤ ਨਹੀਂ ਮੇਰੀ ਕੋਈ ਇੱਦਾਂ ਦੀ।
ਜਿਹਦੇ ਨਾਲ ਮੂੰਹ ਚੁੱਕੀ ਉਹਦੇ ਨਾਲ ਤੁਰ ਪੈਂਦੀਆਂ, ਨਾ ਕੋਈ ਘਰ ਘਰਾਣਾ ਵੇਖਦੀਆਂ, ਨਾ ਕੋਈ ਥਾਂ ਟਿਕਾਣਾ ਵੇਖਦੀਆਂ। ਖਬਰਦਾਰ ਅੱਜ ਤੋਂ ਬਾਅਦ ਕਿਸੇ ਮੁੰਡੇ ਨਾਲ ਗੱਲ ਕੀਤੀ ਤੇ।
ਏਦਾਂ ਦੇ ਨਜਾਇਜ਼ ਫਾਇਦੇ ਨਹੀਂ ਕਿ ਚੁੱਕਣੇ ਚਾਹੀਦੇ, ਤੈਨੂੰ ਮੈਂ ਗੱਲ ਦੱਸਾਂ। ਖਬਰਦਾਰ ਜੇ ਅੱਜ ਤੋਂ ਬਾਹਰ ਘਰੋਂ ਬਾਹਰ ਗਈ ਉਹਦੇ, ਤੇਰੀਆਂ ਮੈਂ ਲੱਤਾਂ ਤੋੜ ਦੇਣੀਆਂ ਨੇ। ਸੋਹਣੇ ਬਣ ਕੇ ਰਹਿਣਾ ਚਾਹੀਦਾ, ਸੋਹਣੀਆਂ ਗੱਲਾਂ ਕਰੀਦੀਆਂ ਹੁੰਦੀਆਂ, ਸੋਹਣਾ ਰਹਿਣਾ ਬਹਿਣਾ, ਮਾਂ ਪਿਓ ਬੜਾ ਕੁਝ ਲੱਭ ਕੇ ਦਿੰਦਾ ਵਾ।
ਚੂੜਾ ਵਿਖਾਇਓ।
ਚੂੜੇ ਲਿਆ ਕੀ ਸਾਈਜ਼ ਕੀ ਇਹਨਾਂ ਦਾ?
ਸਾਈਜ਼ ਤੇ ਭਾਜੀ ਵੱਡੇ ਹੀ ਆ, ਹੱਥ ਵੇਖ ਲਓ ਕਾਫੀ।
2.25 ਇੰਚ ਹੋਣਾ।
ਕੱਲ ਐਂ ਵੱਡੇ ਸਾਈਜ਼।
ਭਾਜੀ, ਇੰਨੇ ਮਹਿੰਗੇ ਨਾ ਵਿਖਾਇਓ ਨਾਲੇ।
ਸੰਦੀਪ, ਹਾਂ ਕਿਦਾਂ ਦੀ ਗੱਲ ਕਰਤੀ ਤੂੰ? ਤੂੰ ਮਹਿੰਗੇ ਸਸਤੇ ਦੀ ਗੱਲ ਨਾ ਕਰ, ਜਿਹੜਾ ਤੈਨੂੰ ਪਸੰਦ ਆ ਨਾ ਤੂੰ ਉਹ ਲੈ ਲਾ।
ਅੱਜ ਧੀਏ ਤੇਰੇ ਮਾਮੇ ਹੁੰਦੇ ਤੇ ਉਹ ਚੂੜਾ ਖਰੀਦਦੇ, ਹੁਣ ਭਰਾ ਨੂੰ ਖਰੀਦਣਾ ਪੈਣ ਡਿਆ ਆ। ਇਹੋ ਮਾਮਿਆਂ ਦੀ ਥਾਂ ਤੇ ਇਹੋ ਤੇਰਾ ਭਰਾ, ਸਾਰੇ ਕੰਮ ਇਹਨੇ ਹੀ ਕਰਨੇ ਆ ਹੁਣ।
ਚਲੋ ਕੋਈ ਨਹੀਂ ਮੰਮੀ, ਜੇ ਮਾਮੇ ਨਹੀਂ ਹੈਗੇ ਤੇ ਕੋਈ ਨਹੀਂ, ਭਰਾ ਕਿਹੜਾ ਮਾੜਾ ਵਾ।
ਆ ਵੇਲਿਆਂ ਤੇ ਫਿਰ ਯਾਦ ਤੇ ਆਉਂਦੇ ਹੀ ਆ ਨਾ।
ਇਹ ਤੇ ਹੈ। ਕਿਹੜਾ ਰੰਗ ਲਈਏ ਇਹਨਾਂ ਚੋਂ ਮੰਮੀ ਜੀ?
ਮੈਨੂੰ ਤਾਂ ਆਹ ਰੰਗ ਚੰਗਾ ਲੱਗਦਾ, ਤੈਨੂੰ?
ਗੁਲਾਬੀ ਠੀਕ ਆ।
ਹੂੰ।
ਆ ਰੈੱਡ ਵੀ ਵਧੀਆ ਹੈਗਾ।
ਆਹ ਵੀ ਸੋਹਣਾ ਲੱਗਦਾ।
ਗੋਲਡਨ।
ਚੱਲ ਕੋਈ ਲੈ ਲਾ, ਜਿਹੜਾ ਤੈਨੂੰ ਪਸੰਦ ਆ।
ਇਹਦਾ ਕਿੰਨਾ ਕੁ ਰੇਟ ਆ?
ਰੇਟ ਇਹ ਹੈਗਾ ਜੀ ਕੋਈ 2000 ਦੀ ਰੇਂਜ 'ਚ।
ਮਹਿੰਗਾ ਹੀ ਆ ਹਨਾ।
ਨਹੀਂ, ਕੋਈ ਨਹੀਂ ਮਹਿੰਗਾ।
ਕੋਈ ਮਹਿੰਗਾ ਨਹੀਂ ਆ।
ਆਹ ਮਹਿੰਗਾ ਆਹ ਹੈਗਾ 3200 ਰੁਪਏ ਦਾ। ਇਹ ਨਗ ਲੱਗੇ ਬਹੁਤ ਛੋਟੇ ਛੋਟੇ ਤੇ ਵਧੀਆ।
ਪੈਸੇ ਨਹੀਂ, ਇਹ ਮਹਿੰਗਾ ਸਸਤਾ ਨਹੀਂ ਵੇਖੀਦਾ, ਜਦੋਂ ਵਿਆਹ ਕਰੀਏ ਨਾ ਬਥੇਰੇ ਪੈਸੇ ਲੱਗਦੇ ਹੁੰਦੇ, ਕੋਈ ਗੱਲ ਨਹੀਂ।
ਆ
ਇਹ ਵੀ ਹੈਗਾ ਜੇ 2000, 200 ਤੋਂ ਥੱਲੇ ਨਹੀਂ ਹੋਣਾ।
ਮੈਨੂੰ ਆਹੀ
200 ਦੀ।
ਆਹ ਵੀ ਸੋਹਣਾ ਸੋਹਣਾ, ਨਾ ਲਾਲ ਤੇ ਨਾ ਨਾਭੀ, ਸੋਹਣਾ ਰੰਗ ਆ।
ਪਸੰਦ ਆ, ਲੈ ਲਓ। ਹੂੰ। ਹੂੰ।
ਜਾਂ ਚਿੱਟੀ ਹੋਊਗੀ ਸਿੰਪਲ ਜਿਹੜੀ 100 ਕੁ ਰੁਪਏ ਦੀ ਆ ਜਾਊਗੀ।
ਅੰਕਲ ਜੀ,
ਹਾਂਜੀ।
ਇੱਥੇ ਵਿੱਕੀ ਦੇ ਘਰ ਕਿਹੜਾ ਵਾ?
ਇੱਕ ਗੇਟ ਛੱਡ ਕੇ ਗਾਲ ਗੇੜੀ।
ਪ੍ਰੀਤ ਕਿੱਥੇ ਆ?
ਇੱਥੇ ਹੀ ਆ, ਆਜੋ ਅੰਦਰ ਜਾ ਕੇ ਗੱਲ ਕਰਦੇ ਆ।
ਆਹ ਕਰਾ ਲਈਏ ਫਿਰ ਵੀਰ ਜੀ?
ਕਰਵਾ ਤੈਨੂੰ ਮੈਂ ਪਹਿਲਾਂ ਕਹਿ ਤੈਨੂੰ ਪਸੰਦ ਆ ਉਹ ਲੈ ਲਾ।
ਠੀਕ ਆ ਮੰਮੀ?
ਹਾਂ, ਠੀਕ ਹੈ।
ਆਹ ਕਰ ਦੋ।
ਨਹੀਂ, ਠੀਕ ਹੈ, ਵਧੀਆ ਚੂੜਾ ਪਸੰਦ ਆ।
ਹੁਣ ਉਹ ਨੇਲ ਬੈਂਡ ਤੇ ਸਾਰਾ ਮੇਕਅਪ ਦਾ ਸਮਾਨ ਵਿਖਾ ਦਿਓ।
ਦੇ ਠੀਕ ਹੈ, ਠੀਕ। ਆਹ ਲਿਆਓ ਨੇਲ ਪੈਂਟ ਨਵੀਆਂ ਆਈਆਂ ਜਿਹੜੀਆਂ ਉਹ ਲਿਆਓ।
ਬਹੁਤਾ ਸਮਾਨ ਨਹੀਂ ਮੰਮੀ ਮੈਂ ਲੈ ਕੇ ਜਾਣਾ, ਉੱਥੇ ਉਹਨਾਂ ਨੇ ਵੀ ਖਰੀਦਣਾ ਹੀ ਆ ਥੋੜਾ ਬਹੁਤਾ, ਹਨਾ?
ਆਹੋ, ਹਿਸਾਬ ਦਾ ਲੈ ਲਾ।
ਕਿਹੜਾ ਇੱਕ ਵਾਰੀ ਸਾਰਾ ਲਾ ਲੈਣਾ ਹੁੰਦਾ।
ਜਿਹੜਾ ਮਰਜ਼ੀ ਲੈ ਲਾ।
ਉਹ ਵੀ ਚਾਹੀਦੇ ਕਲੀਰੇ ਕਲੂਰੇ ਵੀ।
ਵਿਖਾ ਦਿਓ।
ਹਾਂਜੀ, ਠੀਕ।
ਹਾਂਜੀ।
ਵਿਖਾ ਕਲੀਰੇ ਵਿਖਾਓ, ਨੇਲ ਪਾਲਸ਼ਾਂ ਲਿਆ ਇੱਧਰ। ਆ ਜੂਗਾ ਸਮਾਨ ਇੱਥੇ।
ਇਹ ਤੇ ਬਹੁਤ ਵੱਡੀ ਆ ਭਾਜੀ, ਅਸੀਂ ਇੰਨਾ ਸਮਾਨ ਨਹੀਂ ਖਰੀਦਿਆ।
ਹੂੰ, ਠੀਕ ਹੈ।
ਵੇ ਸਾਡੀਆਂ ਨੀਂਦਾਂ ਹਰਾਮ ਕਰਕੇ ਆਪ ਤੂੰ ਇੱਥੇ ਚੈਨ ਦੀ ਨੀਂਦ ਸੁੱਤਾ ਵਾ। ਤੂੰ ਕਦੋਂ ਦੀ ਦੁਸ਼ਮਣੀ ਕੱਢੀ ਆ ਸਾਡੇ ਨਾਲ?
ਠੰਡ ਰੱਖੋ ਭੈਣ ਜੀ, ਠੰਡੇ ਰਹੋ।
ਠੰਡ ਰੱਖੋ? ਤੁਸੀਂ ਠੰਡ ਰੱਖਣ ਨੂੰ ਕਹਿਣ ਦੇ? ਅਸੀਂ ਕੱਲ ਦਾ ਪਾਣੀ ਨਹੀਂ ਪੀਤਾ, ਤੇ ਜੇ ਬੱਚਿਆਂ ਨੇ ਇਹ ਗਲਤੀ ਕਰ ਹੀ ਲਈ ਸੀ ਤੇ ਤੁਹਾਡਾ ਫਰਜ਼ ਨਹੀਂ ਬਣਦਾ ਫੋਨ ਲਾ ਕੇ ਸਾਨੂੰ ਦੱਸ ਦੇ ਵੀ ਭੈਣ ਜੀ ਫਿਕਰ ਨਾ ਕਰਿਓ, ਪ੍ਰੀਤ ਇੱਥੇ ਆ।
ਚਲੋ ਕੋਈ ਨਹੀਂ, ਬਵੋ, ਕਰਦੇ ਆ ਸਾਰੀ ਗੱਲ।
ਸਤਿ ਸ਼੍ਰੀ ਅਕਾਲ ਮੰਮੀ।
ਜਿਹੜੀ ਵੀ ਗੱਲ ਕਰਨੀ ਆ ਮੂੰਹ ਨਾ ਕਰੋ, ਹੱਥ ਚੁੱਕਣ ਦਾ ਕੀ ਮਤਲਬ ਹੋਇਆ?
ਇੱਥੇ ਚੁੱਪ ਕਰ ਜਾ। ਅਜੇ ਮੈਂ ਤੇਰੇ ਨਾਲ ਗੱਲ ਨਹੀਂ ਕਰਨ ਡਈ, ਆਪਣੀ ਧੀ ਨਾਲ ਕਰਨ ਡਈ ਆ। ਜਦੋਂ ਤੇਰੇ ਨਾਲ ਕਰੂੰਗੀ ਨਾ, ਫਿਰ ਜਵਾਬ ਦਈ। ਤੇ ਤੂੰ ਕਲਮੂਈਏ ਆਪਣੇ ਪਿਓ ਦੀ ਪੱਗ ਦਾ ਰੰਗ ਡਾ ਕੇ ਆਪਣੇ ਬੁੱਲ ਰੰਗੀ ਫਿਰਦੀ ਆ, ਤੈਨੂੰ ਸ਼ਰਮ ਨਾ ਆਈ? ਇੱਕ ਵਾਰ ਵੀ ਨਹੀਂ ਸੋਚਿਆ ਤੂੰ ਏਦਾਂ ਦਾ ਕੰਮ ਕਰਨ ਲੱਗੀ ਨੇ? ਤੇਰੀਆਂ ਲੱਤਾਂ ਨਹੀਂ ਕੰਬੀਆਂ ਆ? ਤੇਰਾ ਦਿਮਾਗ ਫੱਕ ਨਾ ਭਰਿਆ ਵਾ? ਕੀ ਸੋਚ ਕੇ ਘਰੋਂ ਪੈਰ ਪੁੱਟਿਆ ਤੂੰ? ਸਾਡੇ ਲਾਡ ਪਿਆਰ ਦਾ ਤੇਰੇ ਨਜ਼ਰਾਂ ਵਿੱਚ ਕੋਈ ਇੱਜ਼ਤ ਨਹੀਂ ਹੈਗੀ, ਕੋਈ ਕੀਮਤ ਨਹੀਂ ਆ। ਕੀ ਸੋਚਿਆ ਤੂੰ? ਉਹ ਅਸੀਂ ਕੱਲ ਰਾਤ ਦਾ ਪਾਣੀ ਨਹੀਂ ਪੀਤਾ, ਸਾਰੀ ਰਾਤ ਮੈਂ ਸੁੱਤੀ ਨਹੀਂ, ਮਰ ਮਰ ਮਰਨ ਡਈ ਆ। ਤੇਰੇ ਪਿਓ ਨੇ ਮੈਨੂੰ ਨਹੀਂ ਛੱਡਣਾ। ਤੂੰ ਮੇਰੇ ਬਾਰੇ ਕੀ ਸੋਚਿਆ ਪ੍ਰੀਤ? ਤੂੰ ਆਪਣੇ ਪਿਓ ਦੇ ਬਾਰੇ ਕੀ ਸੋਚਿਆ?
ਭੈਣ ਜੀ, ਹੌਸਲੇ ਨਾਲ ਕਰੋ ਗੱਲ।
ਕੀ ਸੋਚ ਕੇ ਇਹ ਹਰਕਤ ਕੀਤੀ? ਚੁੱਪ ਕਰ ਜਾ ਤੁਸੀਂ।
ਠੰਡੇ ਰਹੋ, ਠੰਡੇ ਠੰਡੇ ਦਿਮਾਗ ਨਾਲ ਗੱਲ ਕਰੋ ਨਾ।
ਕਾਹਦੇ ਠੰਡੇ ਰਹੋ? ਸਾਡੇ ਪੱਲੇ ਰਹਿ ਕੀ ਗਿਆ ਵਾ? ਇਹਨੇ ਤਾਂ ਰੋਲ ਕੇ ਰੱਖਤਾ ਸਾਨੂੰ, ਤੁਸੀਂ ਤਾਂ ਕਹੇ ਜੋਗਾ ਨਹੀਂ ਛੱਡਿਆ। ਤੇ ਤੂੰ ਪ੍ਰੀਤ, ਇਹ ਤੇ ਬਗਾਨੇ ਸੀ, ਇਹਨਾਂ ਨੂੰ ਤੇ ਮੈਂ ਕੁਛ ਕਹਿ ਨਾ ਸਕੀ।
ਮੈਂ ਕੱਲ ਹੀ ਗਿਆ ਸੀ।
ਤੂੰ ਆਪਣੇ ਪਿਓ ਬਾਰੇ ਕੀ ਸੋਚਿਆ? ਕੀ ਸੋਚਿਆ? ਸਾਡੇ ਲਾਡ ਪਿਆਰ 'ਚ ਕੋਈ ਕਮੀ ਰਹਿ ਗਈ ਸੀ? ਕੀ ਕਮੀ ਰਹਿ ਗਈ ਸੀ ਪ੍ਰੀਤ?
ਮੰਮੀ,
ਕਿੱਥੇ ਕਮੀ ਰਹਿ ਗਈ ਸੀ? ਅਸੀਂ ਤੈਨੂੰ ਪਲਕਾਂ ਤੇ ਬਿਠਾਇਆ, ਤੇਰੇ ਪਿਓ ਨੇ ਸਿਰ ਤੇ ਬਿਠਾਇਆ, ਲੋਕ ਕੁੜੀਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ। ਅਸੀਂ ਤੇਰੀ ਹਰ ਰੀਝ ਪੂਰੀ ਕੀਤੀ ਪ੍ਰੀਤ, ਤੈਨੂੰ ਕੀ ਕਮੀ ਲੱਗੀ ਸੀ ਸਾਡੇ ਵਿੱਚ?
ਮੰਮੀ, ਗਲਤੀ ਹੋ ਗਈ ਮੇਰੇ ਤੋਂ।
ਗਲਤੀ ਹੋ ਗਈ? ਤੂੰ ਇਹਨੂੰ ਗਲਤੀ ਕਹਿੰਦੀ ਆ? ਪ੍ਰੀਤ, ਤੂੰ ਆਪਣੀ ਹੋਸ਼ੋ ਹਵਾਸ ਦੇ ਵਿੱਚ ਸਾਰਾ ਕੁਝ ਲਿਖ ਕੇ ਰੱਖ ਕੇ ਆਈ ਆ। ਜਿੱਦਾਂ ਜਿੱਦਾਂ ਤੈਨੂੰ ਵਿੱਕੀ ਨੇ ਕਿਹਾ, ਤੂੰ ਓਦਾਂ ਓਦਾਂ ਕੀਤਾ, ਤੇ ਤੂੰ ਆਨੀ ਮੇਰੇ ਤੋਂ ਗਲਤੀ ਹੋ ਗਈ ਆ। ਗਲਤੀ ਉਹ ਹੁੰਦੀ ਜਿਹੜੀ ਜਾਣੇ ਅਣਜਾਣੇ ਚ ਹੋਵੇ। ਜ਼ਿੰਦਗੀ ਦਾ ਐਡਾ ਵੱਡਾ ਫੈਸਲਾ ਤੂੰ ਲੈ ਕੇ ਸਾਰਾ ਕੁਝ ਕਰ ਕਰਾ ਕੇ ਹੁਣ ਇਹਨੂੰ ਗਲਤੀ ਕਹਿਣ ਡਈ ਆ। ਤੇਰੇ ਹੱਥ ਨਹੀਂ ਕੰਬੇ ਇੱਕ ਵਾਰ ਵੀ ਲਿਖਣ ਲੱਗਿਆ ਮੈਂ ਕੀ ਲਿਖ ਕੇ ਆਈ?
ਭੈਣ ਜੀ, ਹੌਸਲੇ ਨਾਲ ਕਰੋ ਗੱਲ।
ਮੇਰੀ ਗੱਲ ਸੁਣ ਪ੍ਰੀਤ, ਤੇਰੇ ਪਿਓ ਦਾ ਵਾਰ-ਵਾਰ ਫੋਨ ਆਉਣ ਡਿਆ। ਮੈਂ ਕਦੇ ਕੋਈ ਬਹਾਨਾ, ਕਦੇ ਕੋਈ ਬਹਾਨਾ। ਕੱਲ ਦੇ ਮੈਂ ਕੁੱਤੇ ਵਾਂਗੂ ਤੁਰੀ ਫਿਰਨ ਡਈ, ਪੈਰੀ ਜੁੱਤੀ ਨਹੀਂ ਪਾਈ। ਤੇਰੇ ਦਿਲ 'ਚ ਮਾਸਾ ਨਹੀਂ ਤਰਸ ਆਇਆ ਵੀ ਮੇਰੀ ਮਾਂ ਮੈਨੂੰ ਲੱਭਦੀ ਹੋਊਗੀ, ਘਰ ਉਡੀਕਦੀ ਹੋਊਗੀ, ਕੀ ਸੋਚਦੀ ਹੋਊਗੀ? ਕੀ ਸੋਚ ਕੇ ਤੂੰ ਐਡਾ ਵੱਡਾ ਫੈਸਲਾ ਕਰ ਲਿਆ? ਅਸੀਂ ਤੇਰੇ ਦੁਸ਼ਮਣ ਹਾਂ? ਤੇਰਾ ਚੰਗਾ ਸੋਚਦੇ ਨਾ ਕੋ ਆ ਬਗਾਨੇ ਤੇਰੇ ਲਈ ਆਪਣੇ ਹੋ ਗਏ। ਕੱਲ ਦੀ ਤੇਰੀ ਜਾਣ ਪਛਾਣ ਦੇ ਪਿੱਛੇ ਤੂੰ ਸਾਨੂੰ ਧੱਕਾ ਦੇ ਕੇ ਆ ਗਈ ਮਾਂ ਪਿਓ ਨੂੰ, ਜਿਹਨੇ ਤੈਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ। ਉਹ ਸਾਨੂੰ ਤਾਂ ਰੱਬ ਨੇ ਪੁੱਤ ਵੀ ਨਹੀਂ ਦਿੱਤਾ ਤੇ ਅਸੀਂ ਤੇਰੇ ਸਿਰ ਤੇ ਛਾਲਾਂ ਮਾਰਦੇ ਹਾਂ।
ਭੈਣ ਜੀ,
ਅਸੀਂ ਕਦੀ ਸੋਚਿਆ ਨਹੀਂ ਵੀ ਸਾਡਾ ਪੁੱਤ ਨਹੀਂ ਹੈਗਾ, ਪਰ ਧੀਆਂ ਤੋਂ ਇੱਥੋਂ ਡਰ ਲੱਗਦਾ ਈ। ਉਹ ਧੀਆਂ ਰਾਤ ਉੱਠ ਉੱਠ ਕੇ ਨਹੀਂ ਖਾਂਦੀਆਂ, ਇਹਨਾਂ ਗੱਲਾਂ ਤੋਂ ਡਰਦੇ ਹੀ ਉਹ ਲੋਕ। ਸਾਨੂੰ ਤਾਂ ਕਿਤੇ ਖਲੋਣ ਜੋਗੇ ਛੱਡਿਆ ਨਹੀਂ।
ਬਹਿ ਕੇ ਗੱਲ ਕਰ ਲਓ ਭੈਣ ਜੀ, ਬਹਿ ਕੇ।
ਬਹਿ ਕੇ ਗੱਲ ਕਰੋ। ਜੇ ਆਈ ਗਈ ਹੀ ਤੁਸੀਂ ਇਹਨੂੰ ਸਮਝਾਉਂਦੇ, ਮੇਰੇ ਕੋਲ ਲੈ ਕੇ ਆਉਂਦੇ, ਮੈਨੂੰ ਦੱਸਦੇ ਫੋਨ ਤੇ ਵੀ ਭੈਣ ਜੀ ਇਹ ਨਾ ਕੰਮ ਕਰ ਲਿਆ, ਤੇ ਮੈਂ ਕਹਿੰਦੀ ਕਿ ਹਾਂ ਤੁਸੀਂ ਸਿਆਣੇ ਜੇ ਵਿੱਚ ਜੇ, ਤੁਹਾਡੀ ਕੋਈ ਗਲਤੀ ਨਹੀਂ, ਤੁਸੀਂ ਸਾਰਾ ਕੁਝ ਢੱਕ ਟਕਾ ਕੇ ਬੈਠੇ, ਸਭ ਤੋਂ ਵੱਡੇ ਗੁਨਾਹਗਾਰ ਤੁਸੀਂ ਹੋ। ਚੁੱਪ ਕਰ, ਚੁੱਪ ਕਰ ਜਾ।
ਨਹੀਂ ਆਏ ਤਾਂ ਹੈਗੇ ਸੀ, ਕਿੰਨੀ ਕੁ ਮੰਨ ਲਈ ਤੁਸੀਂ?
ਆਏ ਸੀ ਜਦੋਂ ਹੀ ਕਿਹਾ ਸੀ ਨਹੀਂ ਕਰਨਾ, ਤੇ ਕੋਈ ਜ਼ੋਰ ਜ਼ਬਰਦਸਤੀ ਆ? ਤੂੰ ਏਦਾਂ ਲੈ ਆਏਂਗਾ ਫਿਰ?
ਹੈਗੀ ਆ।
ਫਿਰ ਤੈਨੂੰ ਦੱਸ ਦੇ ਵੇਖੀ ਕਿੱਦਾਂ ਹੁਣ।
ਭੈਣ ਜੀ, ਗੱਲ ਤੇ ਸੁਣੋਗੇ? ਮੈਂ ਕੱਲ ਦੀ ਆਖਣ ਡਈ ਕੁੜੀ ਨੂੰ ਵੀ ਛੱਡ ਆਉਂਦੇ ਆ।
ਗੱਲ ਸੁਣਨ ਵਾਸਤੇ ਕੀ ਛੱਡਿਆ ਤੁਸੀਂ? ਛੱਡਿਆ ਕੀ ਗੱਲ ਸੁਣਨ ਵਾਸਤੇ? ਕੀ ਸੁਣਨਾ ਹੁਣ ਮੈਂ?
ਆ ਮੂੰਹ ਤੇ ਖਲੋਤੀ ਤੁਹਾਡੇ, ਪੁੱਛ ਲਓ ਕਿੰਨੀ ਵਾਰੀ ਕਿਹਾ ਵੀ ਕੱਲ ਛੱਡ ਆਉਂਦੇ ਆ।
ਉਹ ਚੱਲ ਮਾਤਾ, ਤੂੰ ਚੁੱਪ ਕਰ, ਤੂੰ ਰਹਿਣ ਦੇ, ਇਹਨਾਂ ਨੂੰ ਕਹਿ ਜੋ ਕਰਨਾ ਕਰ ਲੋ। ਆ ਹੋ ਗਈ ਹੁਣ ਕੋਰਟ ਮੈਰਿਜ।
ਤੈਨੂੰ ਕਰਕੇ ਦੱਸਾਂਗੇ। ਤੂੰ ਇਹ ਨਾ ਸੋਚੀ ਜੇ ਮੈਂ ਹੀ ਆਈ ਇਹਦੇ ਪਿਓ ਤੱਕ ਗੱਲ ਨਹੀਂ ਗਈ, ਤੂੰ ਲੱਭਣਾ ਨਹੀਂ ਤੂੰ ਦਾ।
ਭੈਣ ਜੀ, ਮੁੰਡੇ ਦਾ ਕੀ ਕਸੂਰ ਆ? ਉਹਦਾ ਤਾਂ ਤੂੰ ਜਾਣ ਕੇ ਕਸੂਰ ਕੱਢੀ ਜਾਨੀ ਆ। ਕਸੂਰ ਤਾਂ ਸਾਰਾ ਤੇਰੀ ਕੁੜੀ ਦਾ ਆ। ਕੱਲ੍ਹ ਦੀਆਂ ਮੈਂ ਮੱਥੇ ਦੀਆਂ ਟੀਕਰੀਆਂ ਭੰਨ ਛੱਡੀਆਂ ਇਹਦੇ ਨਾਲ ਵੀ ਇਹ ਕੰਮ ਚੰਗਾ ਨਹੀਂ ਹੋ, ਤੇ ਚੱਲ ਤੈਨੂੰ ਛੱਡ ਆਈਏ।
ਇਹਦੇ ਨਾਲ ਜੋ ਮੱਥੇ ਦੀਆਂ ਠੀਕਰੀਆਂ ਭੰਨੀਆਂ ਵਾ, ਤੇ ਆ ਆਪਣੀ ਗੰਦੀ ਔਲਾਦ ਨੂੰ ਸਮਝਾ ਕੇ ਰੱਖਣਾ ਸੀ। ਇਹੋ ਮੇਰੀ ਕੁੜੀ ਦੀਆਂ ਜੜ੍ਹਾਂ 'ਚ ਬੈਠਾ ਵਾ। ਚੰਗੀ ਭਲੀ ਆਪਣੇ ਘਰ ਰਹਿਣ ਡਈ ਸੀ, ਕਦੇ ਕੋਈ ਗੱਲਬਾਤ ਨਹੀਂ ਹੋਈ, ਪਤਾ ਨਹੀਂ ਇਹਨੇ ਕੀ ਜਾਦੂ ਕਰਕੇ ਮਗਰ ਲਾ ਲਈ ਆ।
ਆਹ ਜਿਹੜੀ ਗੰਦੀ ਔਲਾਦ ਨਾ ਤੇਰੀ, ਇਹਨੇ ਮੇਰੇ ਮੁੰਡੇ ਦੀਆਂ ਜੜ੍ਹਾਂ ਪੁੱਟੀਆਂ ਸੀ। ਇਹ ਬਹਿ ਗਈ ਓ। ਚੰਗੇ ਭਲੇ ਘਰ ਮੇਰਾ ਮੁੰਡਾ ਮੰਗਿਆ ਸੀ, ਐਡੀ ਸੋਹਣੀ ਸੁਨੱਖੀ ਅਕਲ ਵਾਲੀ ਕੁੜੀ, ਪਤਾ ਨਹੀਂ ਇਹਨੇ ਕੀ ਕਰ ਦਿੱਤਾ ਕਲਿਆਣੀ ਨੇ, ਮੁੰਡਾ ਮੇਰਾ ਇਹਦੇ ਮਗਰ ਲੱਗ ਗਿਆ।
ਮਾਤਾ, ਆ ਕੀ ਬੋਲੀ ਜਾਨੀ ਆ? ਕੱਲ ਦਾ ਸਮਝਾਉਣ ਡਿਆ ਵਾ, ਉਹਨੇ ਨਹੀਂ ਛਡਵਾਇਆ ਰਿਸ਼ਤਾ, ਆਪ ਛੱਡਿਆ ਸੀ ਮੈਂ। ਨਹੀਂ ਉਹ ਮੈਨੂੰ ਪਸੰਦ, ਆਹ ਹੀ ਮੈਨੂੰ ਪਸੰਦ ਜਿਹੜੀ ਲਿਆਂਤੀ ਆ ਨੂੰਹ ਆ ਹੁਣ ਉਹ ਤੇਰੀ, ਉਹਦੇ ਨਾਲ ਇੱਜ਼ਤ ਨਾਲ ਗੱਲ ਕਰਿਆ ਕਰੋ।
ਜਾ ਮਰ ਪਰੇ ਜਾ ਕੇ, ਢੱਠੇ ਖੂਹ 'ਚ ਪੈ ਜਾਓ ਦੋਵੇਂ ਜਾਣੇ।
ਆ ਸੁਣ ਲਾ, ਸੁਣਦਾ ਹੀ ਹੋ? ਅੱਜ ਤਾਂ ਮਾਂ ਕਹਿਣ ਡਈ ਇੰਨੀ ਗੱਲ, ਕੱਲ ਨੂੰ ਇੰਨੇ ਵੀ ਕਹਿਣੀ ਆ। ਚੱਲ ਪ੍ਰੀਤ, ਚੱਲ ਘਰ ਚੱਲੀਏ। ਅਜੇ ਵੀ ਡੁੱਲੇ ਬੇਰਾਂ ਦਾ ਪੁੱਤ ਕੋਈ ਨਹੀਂ ਵਿਗੜਿਆ, ਇਹ ਠੋਕਰਾਂ ਤੈਨੂੰ ਗਾਂਹ ਜਾ ਕੇ ਵੱਜਣੀਆਂ ਹੀ ਓ। ਅਜੇ ਕਿਸ ਨੂੰ ਪਤਾ ਨਹੀਂ ਲੱਗਾ, ਗਲੀ ਗਵਾਂਢ ਤੇਰੇ ਪਿਓ ਨੇ ਵੀ ਕਿਸ ਨੂੰ ਨਹੀਂ, ਸਾਰਾ ਢੱਕਣ ਢੱਕਿਆ ਜਾਣਾ ਪੁੱਤ, ਸਾਡੀ ਰਹਿ ਰਹਿ ਜੂਗੀ। ਚੱਲ ਚੱਲੀਏ ਆਪਣੇ ਘਰ। ਇਹਨਾਂ ਨੇ ਤਾਂ ਤੈਨੂੰ ਹੁਣੇ ਧੱਕਾ ਦੇਤਾ ਵਾ, ਤੈਨੂੰ ਹੁਣੇ ਇੰਨਾ ਕੋ ਕਹਿਣ ਡੈ ਪਏ, ਗਾਂਹ ਕੀ ਕਹਿਣਗੇ?
ਨੇ ਕੀ ਉਹਨੂੰ ਪੁੱਠੀਆਂ ਸਿੱਧੀਆਂ ਗੱਲਾਂ ਸਿਖਾਉਣ ਡੇ ਜੇ? ਉਦੋਂ ਨਾ ਤੁਹਾਡਾ ਤੇ ਮੋਹ ਕਿੱਥੇ ਗਿਆ ਸੀ ਜਿੱਦਣ ਅਸੀਂ ਗਏ ਸੀ? ਉਦੋਂ ਨਾ ਤੁਹਾਡੀ ਧੀ ਵਾਸਤੇ ਤੁਹਾਡਾ ਪਿਆਰ ਜਾਗਿਆ। ਇੱਧਰ ਆ ਤੂੰ ਪ੍ਰੀਤ, ਐਵੇਂ ਨਾ ਇਹਨਾਂ ਦੀਆਂ ਗੱਲਾਂ ਸੁਣ।
ਪਿਆਰ? ਕਿਹੜੇ ਪਿਆਰ ਦੀਆਂ ਗੱਲਾਂ ਕਰਨ ਡਿਆ? ਪਿਆਰ ਹੀ ਜਾਗਿਆ ਸੀ ਤਾਂ ਹੀ ਤੇਰੇ ਵਰਗੇ ਝੂਠ ਨੂੰ ਨਾ ਕੀਤੀ ਸੀ। ਮੈਨੂੰ ਪਤਾ ਸੀ ਵੀ ਤੇਰੇ ਵਰਗੇ ਝੂਠਾ ਇੱਥੇ ਤੱਕ ਉੱਤਰ ਆਉਂਦੀਆਂ ਵਾ। ਕਿਹੜੇ ਪਿਆਰ ਦੀਆਂ ਨਾਲੇ ਤੂੰ ਗੱਲਾਂ ਕਰਨ ਡਿਆ? ਕਿੰਨਾ ਕੁ ਪਿਆਰ ਕਰਦਾ ਇਹਨੂੰ? ਆ ਪਿਆਰ ਹੀ ਆ, ਮਿੱਟੀ ਪਲੀਤ ਕਰਕੇ ਰਾਤੀ ਉਹਦੇ ਸਾਰੇ ਪਿੰਡ 'ਚ ਮਾਂ ਪਿਓ ਨੂੰ ਬਾਹਰ ਨੱਕ ਵਿਖਾਉਣ ਜੋਗਾ ਨਹੀਂ ਤੂੰ ਛੱਡਿਆ। ਤੂੰ ਕਿਹੜੇ ਪਿਆਰ ਦੀਆਂ ਗੱਲਾਂ ਕਰਨ ਡਿਆ? ਇਹਨੂੰ ਪਿਆਰ ਕਹਿੰਦੇ ਆ? ਵੀ ਜੇ ਇੰਨਾ ਹੀ ਪਿਆਰ ਹੀ ਤੇ ਮਨਾਉਂਦਾ ਉਹਦੇ ਪਿਓ ਨੂੰ, ਪੈਰੀ ਪੈਣ ਤੱਕ ਜਾਂਦਾ।
ਕੋਈ ਸਾਬਤ ਕਰਦਾ, ਕੋਈ ਬਣ ਕੇ ਵਿਖਾਲਦਾ ਵੀ ਮੈਨੂੰ ਇਹਦੇ ਨਾਲ ਬੜਾ ਪਿਆਰ ਹੈ, ਇਹਦੇ ਵਾਸਤੇ ਮੈਂ ਕੁਝ ਵੀ ਕਰ ਸਕਦਾ।
ਬਥੇਰੇ ਤਰਲੇ ਮਾਰੇ ਆ, ਮੈਂ ਵੀ ਮਾਰੇ ਆ, ਉਹਨੇ ਵੀ ਮਾਰੇ ਆ।
ਸ਼ਾਇਦ ਅਸੀਂ ਤੇਰੇ ਬਾਰੇ ਕੋਈ ਸੋਚਦੇ ਵੀ ਇਹ ਕਿੰਨਾ ਪਿਆਰ ਕਰਦਾ, ਕਦੋਂ ਦਾ ਕਰਨ ਡਿਆ ਮਿਹਨਤ, ਤੇ ਕੁਝ ਬਣ ਕੇ ਵਿਖਾ ਲਿਆ ਵਾ, ਫਿਰ ਅਸੀਂ ਸਮਝਦੇ ਤੇ ਸ਼ਾਇਦ ਆਪਣੀ ਧੀ ਦਾ ਹੱਥ ਤੇਰੇ ਹੱਥ 'ਚ ਦੇ ਵੀ ਦਿੰਦੇ।
ਮੇਰੇ ਬਾਰੇ ਸੋਚ।
ਪਰ ਇਹੋ ਜਿਹੀ ਝੂਠ, ਮੈਂ ਤੇ ਇੱਕ ਦਿਨ ਨਾ ਰਹਿਣ ਦੇਵਾਂ ਆਪਣੀ ਧੀ ਨੂੰ ਤੇਰੇ ਕੋਲ। ਚੱਲ ਪ੍ਰੀਤ, ਚੱਲ ਚੱਲੀਏ।
ਮੇਰੀ ਗੱਲ ਸੁਣ ਲੈ ਪ੍ਰੀਤ, ਤੈਨੂੰ ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦਾ। ਜੇ ਘਰੋਂ ਪੈਰ ਪੁੱਟਿਆ ਤੇ ਮੈਂ ਕੋ ਖਾ ਕੇ ਮਰ ਜਾਣਾ ਈ। ਪ੍ਰੀਤ, ਮੈਨੂੰ ਧੋਖਾ ਨਾ ਦੇਈਂ। ਮੈਂ ਵੇਖ ਲਾ ਤੇਰੇ ਕਰਕੇ ਚੰਗਾ ਭਲਾ ਰਿਸ਼ਤਾ ਛੱਡਿਆ ਵਾ, ਤੇ ਹੁਣ ਤੂੰ ਮੇਰੇ ਨਾਲ ਇਦਾਂ ਕਰੇਂਗੀ?
ਨਾ ਪ੍ਰੀਤ, ਤੂੰ ਚੱਲ ਮੇਰੇ ਨਾਲ। ਇਹ ਤੈਨੂੰ ਅਜੇ ਕੱਲ ਮਿਲਿਆ, ਤੂੰ ਇਹਨੂੰ ਧੋਖਾ ਦੇ ਸਕਦੀ? ਮੈਂ ਤੈਨੂੰ ਰੱਬ ਕੋ ਮੰਗ ਮੰਗ ਕੇ ਲਿਆ, ਤੇਰੇ ਤੋਂ ਬਾਅਦ ਤੇ ਮੈਨੂੰ ਰੱਬ ਨੇ ਔਲਾਦ ਵੀ ਨਹੀਂ ਦਿੱਤੀ। ਅਸੀਂ ਤੇ ਤੇਰੇ ਮੂੰਹ ਵੱਲ ਵੇਨੇ, ਸਾਡੀ ਦੁਨੀਆ ਤੇਰੇ ਨਾਲ ਆ ਪ੍ਰੀਤ।
ਤੇ ਉਦਾਂ ਵੀ ਵਿਆਹਣੀ ਆ, ਤੇ ਜੇ ਹੁਣ ਹੋ ਹੀ ਗਿਆ ਵਾ ਤਾਂ ਤੁਸੀਂ ਹੁਣ ਸਵੀਕਾਰ ਕਰ ਲਓ।
ਮੂੰਹ ਬੰਦ ਰੱਖ ਆਪਣਾ, ਮੇਰੇ ਨਾਲ ਤੇ ਤੂੰ ਗੱਲ ਹੀ ਨਾ ਕਰ ਤੇ ਨਾ ਮੈਂ ਤੇਰੇ ਨਾਲ ਗੱਲ ਕਰਨੀ ਆ।
ਮੇਰੀ ਗੱਲ ਸੁਣੋ, ਕੋਰਟ ਮੈਰਿਜ ਹੋ ਗਈ ਆ, ਐਵੇਂ ਜਾਣ ਕੇ ਹੁਣ ਤੁਸੀਂ ਰੇੜਕਾ ਪਾਈ ਜਾਣ ਡੇ ਜੇ।
ਪ੍ਰੀਤ, ਤੇਰਾ ਡੈਡੀ ਪੜ੍ਹਿਆ ਲਿਖਿਆ ਵਾ, ਨੌਕਰੀ ਕਰਦਾ, ਸਭ ਠੀਕ ਕਰ ਦੂਗਾ।
ਨੀ ਕੁੜੀਏ, ਆਪਣੀ ਮਾਂ ਦੀ ਮੰਨ ਤੇ ਆਪਣੀ ਮਾਂ ਨਾਲ ਚੱਲ ਜਾ।
ਚੱਲ
ਮੇਰੀ ਸੁਣ ਲਓ ਗੱਲ ਮੰਮੀ, ਇਹਨਾਂ ਧੋਖੇ ਨਾਲ ਖੜ ਕੇ ਇਹਨੂੰ ਮਾਰਨਾ ਜੇ, ਹੋਰ ਕੋਈ ਗੱਲ ਨਹੀਂ।
ਚੱਲ ਪ੍ਰੀਤ, ਵੇਖ ਲਾ।
ਇੰਨਾ ਪਿਆਰ ਕਰਦੇ ਹੁੰਦੇ ਤਾਂ ਮੰਨ ਨਾ ਜਾਂਦੇ ਆ।
ਨਾ ਪ੍ਰੀਤ, ਤੈਨੂੰ ਲੱਗਦਾ ਸੀ ਇਦਾਂ ਦਾ ਕੰਮ ਕਰਾਂਗੇ? ਚੱਲ ਮੇਰੀ ਧੀ, ਚੱਲ ਆਪਣੇ ਘਰ ਚੱਲੀਏ।
ਓਏ ਉਹਨੇ ਨਹੀਂਗਾ ਜਾਣਾ ਹੈਗਾ। ਆਹੋ, ਤਰਲੇ ਕਿਤੇ ਹੋਰ ਜਾ ਕੇ ਮਾਰਿਓ, ਨਹੀਂ ਜਾਣਾ ਉਹਨੇ। ਇੱਧਰ ਹੋ।
ਨੀ ਕੁੜੀਏ, ਤੇਰੀ ਮਾਂ ਕਿੰਨੇ ਤਰਲੇ ਮਾਰਨ ਡਈ ਆ, ਸਿਆਣੀ ਬਣ।
ਚੱਲ ਪ੍ਰੀਤ, ਚੱਲ ਵੇਖ ਲਾ, ਆ ਜਾ। ਕਿਸ ਨੂੰ ਪਤਾ ਲੱਗਣਾ ਨਾ ਪਿੰਡ 'ਚ, ਨਾ ਆਂਢ ਗੁਆਂਢ, ਕਿਸ ਨੂੰ ਨਹੀਂ ਅਜੇ ਪਤਾ।
ਨਹੀਂ ਮੰਮੀ, ਜਿੱਦਣ ਮੈਂ ਤਰਲੇ ਮਾਰੇ ਸੀ ਉਦਣ ਕਿੱਥੇ ਸੀ ਤੁਸੀਂ?
ਪ੍ਰੀਤ, ਤੂੰ ਕਿੱਡਾ ਵੱਡਾ ਦਿਲ ਕਰਕੇ ਇੰਨੀ ਗੱਲ ਕਹਿਣ ਡਈ ਆ, ਕੀ ਹੋ ਗਿਆ ਤੈਨੂੰ? ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ ਤੇ ਮੈਨੂੰ ਵੀ ਨਹੀਂ ਛੱਡਣਾ। ਮੇਰੇ ਬਾਰੇ ਸੋਚ ਥੋੜਾ ਜਿਹਾ।
ਮੰਮੀ, ਮੈਂ ਤੁਹਾਡੇ ਬਾਰੇ ਸੋਚਿਆ ਹੀ ਸੀ, ਪਰ ਤੁਸੀਂ ਦੋਵਾਂ ਜਾਣਿਆਂ ਨੇ ਨਹੀਂ ਮੰਨੀ। ਮੈਂ ਵਿੱਕੀ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੈਂ ਨਹੀਂ ਕਿਤੇ ਵੀ ਜਾਣਾ ਹੁਣ।
ਪ੍ਰੀਤ, ਤੂੰ ਇੰਨਾ ਪਿਆਰ ਕਰਨ ਡਿਆ ਵੀ ਸਾਡੇ ਤੋਂ ਵੀ ਜ਼ਿਆਦਾ, ਕਿ ਅਸੀਂ ਤੇਰੇ ਵਾਸਤੇ ਕੋਈ ਮਾਇਨੇ ਨਹੀਂ ਰੱਖਦੇ?
ਨਹੀਂ।
ਸੁਣ ਲਿਆ ਨਾ ਭੈਣੇ, ਸੁਣ ਲਿਆ ਹੁਣ ਸਾਰਾ ਕੁਝ।
ਹਾਏ ਰੱਬਾ, ਇਹ ਦਿਨ ਵੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ? ਤੂੰ ਜੰਮਦੀ ਕਿਉਂ ਨਹੀਂ ਮਰ ਗਈ ਕਲੈਣੀਏ?
ਸੁਣ ਲਿਆ ਨਾ, ਸੁਣ ਲਿਆ ਉਹਨੇ ਕੀ ਕਿਹਾ? ਜੇ ਚਾਹ ਪਾਣੀ ਪੀਣਾ ਵਾ ਤਾਂ ਠੀਕ ਆ, ਨਹੀਂ ਤੇ ਚੱਲੋ।
ਭੈਣ ਜੀ, ਮੈਨੂੰ ਪਤਾ ਆ ਤੁਸੀਂ ਸੱਚਾ ਖਪਣ ਡਏ ਹੋ। ਜਦੋਂ ਧੀਆਂ ਪੁੱਤ ਇਦਾਂ ਦਾ ਕਦਮ ਚੁੱਕ ਲੈਂਦੇ ਆ ਨਾ, ਮੁੜ ਕੇ ਮਾਂ ਪਿਓ ਨੱਕ ਨਹੀਂ ਕਿਤੇ ਦੇਣ ਜੋਗਾ ਰਹਿ ਜਾਂਦਾ, ਭਾਵੇਂ ਹੋਵੇ ਧੀ ਤੇ ਭਾਵੇਂ ਹੋਵੇ ਪੁੱਤ। ਮੈਨੂੰ ਪੁੱਛ ਕੇ ਵੇਖੋ, ਮੈਂ ਕੱਲ ਦਾ ਖੱਪ ਖੱਪ ਕੇ ਆਪਣਾ ਆਪ ਨਹੀਂ ਛੱਡਿਆ, ਕਿਤੇ ਗੇਟੋਂ ਬਾਹਰ ਮੇਰਾ ਜਾਣ ਨੂੰ ਜੀ ਨਹੀਂ ਕਰਦਾ।
ਤੁਹਾਡਾ ਕੀ ਗਿਆ ਭੈਣ ਜੀ, ਤੁਸੀਂ ਤੇ ਮੁੰਡੇ ਵਾਲੇ 'ਚ, ਮੁੰਡੇ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ। ਤੇ ਤੁਹਾਡੇ ਤੇ ਗੁੱਸਾ ਮੈਨੂੰ ਇਸ ਗੱਲ ਦਾ ਵਾ ਵੀ ਤੁਸੀਂ ਘੱਟੋ ਘੱਟ ਮੈਨੂੰ ਫੋਨ ਕਰ ਤੇ ਦੱਸ ਤੇ ਦਿੰਦੇ। ਅਸੀਂ ਕੱਲ ਦੀ ਮੈਂ ਮਾਰੋ ਮਾਰੀ ਫਿਰਨ ਡਈ ਆ, ਮੈਂ ਕਿਤੇ ਪੈਰੀ ਜੁੱਤੀ ਨਹੀਂ ਪਾਈ, ਸਾਰੀ ਰਾਤ ਮੈਂ ਅੱਖਾਂ 'ਚ ਲੰਘਾਈ ਆ। ਜਵਾਨ ਧੀ ਘਰ ਨਾ ਆਵੇ ਨਾ ਮੁੜ ਕੇ ਸ਼ਾਮ ਨੂੰ, ਤੇ ਮਾਪਿਆਂ ਦਾ ਜੀਣਾ ਹਰਾਮ ਹੋ ਜਾਂਦਾ ਵਾ।
ਭੈਣ ਜੀ, ਮੇਰਾ ਕੀ ਕਸੂਰ ਆ? ਮੈਨੂੰ ਕੌਣ ਪੁੱਛਦਾ ਆ? ਮੇਰੇ ਕੋਲ ਕਿਹੜਾ ਤੁਹਾਡਾ ਨੰਬਰ ਆ ਜਿਹੜਾ ਮੈਂ ਤੁਹਾਨੂੰ ਫੋਨ ਲਾ ਕੇ ਦੱਸ ਦਿੰਦੀ?
ਇਹਨੇ ਤੇ ਏਡਾ ਵੱਡਾ ਕੰਮ ਕੀਤਾ ਵਾ, ਇੱਕ ਵਾਰ ਨਹੀਂ ਸੋਚਿਆ ਵੀ ਇਹਦਾ ਪਿਓ ਇੰਨੇ ਗੁੱਸੇ ਵਾਲਾ ਤੈਨੂੰ ਛੱਡੂਗਾ। ਤੁਸੀਂ ਕੀ ਸਮਝਦੇ ਇਹ ਗੱਲਾਂ ਬੰਦਿਆਂ ਦੇ ਕੰਨਾਂ 'ਚ ਪਈਆਂ ਤੇ ਵਿੱਕੀ ਨੂੰ ਛੱਡੂਗਾ? ਇਹ ਤੇ ਟੋਟੇ ਟੋਟੇ ਨਹੀਂ ਕਰੂਗਾ?
ਤੁਸੀਂ ਹੁਣ ਇਦਾਂ ਕਰੋ, ਤੁਸੀਂ ਹੁਣ ਜਿੱਦ ਨਾ ਕਰੋ, ਤੁਸੀਂ ਇਹਨਾਂ ਦੇ ਕਰ ਦੋ ਫੇਰੇ ਤੇ ਫੇਰ ਵੀ ਭੈਣ ਜੀ ਰਹਿ ਆ ਜਾਏਗੀ ਥੋੜੀ ਬਹੁਤੀ ਦੁਨੀਆ 'ਚ, ਫੇਰ ਵੀ ਕਿਤੇ ਮੂੰਹ ਮੱਥੇ ਲੱਗਣ ਜੋਗੇ ਰਹਿ ਜਾਂਗੇ। ਐਦਾਂ ਬੜੀ ਥੂ ਥੂ ਹੋਣੀ ਜੇ।
ਵੇਖੋ ਜੀ, ਅਸੀਂ ਜਨਾਨੀਆਂ ਤੇ ਇਹ ਗੱਲਾਂ ਸੋਚ ਲੈਂਦੇ ਆ, ਪਰ ਜਦੋਂ ਇਹ ਗੱਲਾਂ ਬੰਦਿਆਂ ਤੱਕ ਜਾਂਦੀਆਂ ਨਾ, ਤੇ ਬੰਦੇ ਇਹੋ ਜਿਹੀਆਂ ਗੱਲਾਂ ਨਹੀਂ ਸੋਚਦੇ ਫਿਰ।
ਭੈਣ ਜੀ, ਉਹਨਾਂ ਕੋਰਟ ਮੈਰਿਜ ਕਰਵਾ ਲਈ ਆ, ਇਹਦੇ 'ਚ ਅਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਭਾਜੀ ਨੂੰ ਮਨਾਓ ਤੇ ਇਹਨਾਂ ਦੇ ਫੇਰੇ ਕਰ ਦੋ ਤੇ ਫੇਰ ਵੀ ਰਹਿ ਰਹਿ ਜੇ, ਕਿਤੇ ਮੂੰਹ ਵਿਖਾਉਣ ਜੋਗੇ ਰਹਿ ਜਾਈਏ।
ਵੇਖੋ ਭੈਣ ਜੀ, ਇਹ ਗੱਲਾਂ ਹੀ ਜਨਾਨੀਆਂ ਤੇ ਸੋਚ ਲੈਂਦੀਆਂ ਵਾ, ਪਰ ਜਦੋਂ ਇਹ ਗੱਲਾਂ ਬੰਦਿਆਂ ਦੇ ਕੰਨਾਂ 'ਚ ਪੈਂਦੀਆਂ ਨਾ, ਤੇ ਅਗਲੇ ਮਰਨ ਮਾਰਨ ਤੱਕ ਉਤਰ ਜਾਂਦੇ ਆ।